ਸਰ, ਪਿੰਡ ਨਿੱਕੂ ਚੱਕ ਪਹੁੰਚੇ, ਕੀ ਕਹਿਣਾ ਚਾਹੁੰਦੇ?
ਅੱਜ ਪਿਛਲੇ ਦਿਨਾਂ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਸਨ, ਉਹਨਾਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਬਣੇ ਆ ਇਸ ਜ਼ੋਨ ਤੋਂ, ਸੰਸਾਰਪੁਰ ਜ਼ੋਨ ਤੋਂ ਸੋਮਾ ਦੇਵੀ ਜੀ ਔਰ ਬਲਾਕ ਸੰਮਤੀ ਜ਼ੋਨ ਨਿੱਕੂ ਚੱਕ ਤੋਂ ਜਿਹੜੇ ਸਾਡੇ ਮੈਂਬਰ ਬਣੇ ਆ ਸਰਪੰਚ ਸਾਹਿਬ ਸਾਬੀ ਜੀ, ਉਹਨਾਂ ਦੇ ਵੱਲੋਂ ਪਿੰਡ ਵਾਸੀਆਂ ਦਾ ਔਰ ਇਲਾਕਾ ਨਿਵਾਸੀਆਂ ਦਾ ਜਿਹੜਾ ਧੰਨਵਾਦ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਉਹਦੇ ਵਿੱਚ ਸਾਡੇ ਸਾਰੇ ਸੰਮਤੀ ਦੇ ਮੈਂਬਰ ਸੀਪੜੀਆਂ ਜ਼ੋਨ ਤੋਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਅ, ਘੋਗਰਾ ਜ਼ੋਨ ਤੋਂ, ਦਤਾਰਪੁਰ ਤੋਂ ਸਾਰੇ ਔਰ ਵੱਖ-ਵੱਖ ਪਿੰਡਾਂ ਦੇ ਸਾਡੇ ਸਰਪੰਚ ਸਾਹਿਬਾਨ ਇੱਥੇ ਪਹੁੰਚੇ ਆ ਔਰ ਸਾਰੀ ਸੰਗਤ ਦਾ ਮੈਂ ਵੀ ਆਪਣੇ ਵੱਲੋਂ ਵੀ ਬਹੁਤ-ਬਹੁਤ ਧੰਨਵਾਦ ਕਰਦਾ, ਪਿੰਡ ਵਾਸੀਆਂ ਦਾ ਖਾਸ ਕਰਕੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹ ਇਲੈਕਸ਼ਨ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਸਾਥ ਹੈ ਉਹ ਆਮ ਆਦਮੀ ਪਾਰਟੀ ਦਾ ਦਿੱਤਾ ਸੀਗਾ ਔਰ ਦੋਨੋਂ ਹੀ ਸੀਟਾਂ ਜਿਹੜੀਆਂ ਨੇ ਇਸ ਪਿੰਡ ਦੇ ਵਿੱਚੋਂ ਵੱਡੀ ਲੀਡ ਨਾਲ ਜਿਤਾ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈਆਂ। ਸੋ ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਹਾਂ ਔਰ ਬਹੁਤ ਬਹੁਤ ਮਿਹਰਬਾਨੀ।
ਸਰ, ਕਿਹੜੇ ਕੰਮ ਨੇ ਇਸ ਪਿੰਡ ਦੇ ਨਵੇਂ ਸ਼ੁਰੂ ਹੋਣ ਜਾ ਰਹੇ ਨੇ?
ਇਸ ਪਿੰਡ ਦੇ ਵਿੱਚ ਤਕਰੀਬਨ ਤਿੰਨ ਸੜਕਾਂ ਸਨ, ਦੋ ਸੜਕਾਂ ਦਾ ਕੰਮ ਜਿਹੜਾ ਕੰਪਲੀਟ ਹੋਣ ਵਾਲਾ ਹੈ। ਤੀਜੀ ਸੜਕ ਜਿਹੜੀ ਅ, ਨਿੱਕੂ ਚੱਕ ਤੋਂ ਦਤਾਰਪੁਰ ਨੂੰ ਜਾਂਦੀ ਹੈ, ਉਹ ਸੜਕ ਦਾ ਕੰਮ ਅਸੀਂ ਬਹੁਤ ਜਲਦੀ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਇਸ ਪਿੰਡ ਦੇ ਵਿੱਚ ਨਵੀਂ ਡਿਸਪੈਂਸਰੀ ਜਿਹੜੀ ਉਹ ਬਣਨ ਜਾ ਰਹੀ ਹੈ। ਇਸ ਪਿੰਡ ਦੇ ਵਿੱਚ ਨੌਜਵਾਨਾਂ ਦੇ ਵਾਸਤੇ ਨਵੀਂ ਗਰਾਊਂਡ ਜਿਹੜੀ ਹੈ ਉਹ ਪਾਸ ਹੋ ਗਈ ਹੈ, ਟੈਂਡਰ ਵੀ ਖੁੱਲ੍ਹ ਗਏ ਆ, ਉਹਦਾ ਕੰਮ ਅਸੀਂ ਨੈਕਸਟ ਵੀਕ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਔਰ ਇੱਕ ਸਿਲਾਈ ਸੈਂਟਰ ਇਸ ਪਿੰਡ ਦੇ ਵਿੱਚ ਅ, ਸਾਡੀਆਂ ਭੈਣਾਂ ਦੇ ਵਾਸਤੇ ਉਹ ਵੀ ਅਸੀਂ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਔਰ ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਪਿੰਡ ਦੀ ਪੰਚਾਇਤ ਵੱਲੋਂ ਲਗਾਤਾਰ ਜਾਰੀ ਹੈ ਔਰ ਜਿਹੜੇ ਕੋਈ ਰਹਿੰਦੇ ਕੰਮ ਆ ਉਹ ਅਸੀਂ ਪੂਰੇ ਕਰਾਂਗੇ।
ਪ੍ਰਧਾਨ ਜੀ, ਅੱਜ MLA ਸਾਹਿਬ ਪਹੁੰਚੇ ਸੀਗੇ ਪਿੰਡ ਨਿੱਕੂ ਚੱਕ ਵਿਖੇ, ਕੀ ਕਹਿਣਾ ਚਾਹੁੰਦੇ ਹੋ?
ਇੱਦਾਂ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਸੀ, ਇਹ ਸਾਡੇ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ ਔਰ ਸੰਮਤੀ ਮੈਂਬਰ ਜਿੱਤੇ ਆ, ਇਹਨਾਂ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਇਸ ਖੁਸ਼ੀ ਵਿੱਚ ਉਹ MLA ਸਾਹਿਬ ਧੰਨਵਾਦ ਕਰਨ ਲੋਕਾਂ ਦਾ ਆਏ ਆ। ਕੋਈ ਕੰਮ ਦੀ ਤਾਂ ਅ, ਕੋਈ ਅ, ਕੋਈ ਕਹਿਣ ਦੀ ਲੋੜ ਨਹੀਂ ਹੈ, ਕੋਈ ਕੰਮ ਇੰਨੇ ਕੁ ਹੋ ਰਹੇ ਆ ਜਨਤਾ ਦੇ, ਜਨਤਾ ਆਪ ਮੂੰਹੋਂ ਕਹਿ ਰਹੀ ਕਿ MLA ਕਹਿਣ ਦੀ ਲੋੜ ਹੀ ਨਹੀਂ ਹੈ, ਕਿਉਂਕਿ ਜਨਤਾ ਕਹਿ ਰਹੀ ਹੈ ਕਿ ਕੰਮ ਅਬ ਹੋ ਰਿਹਾ ਹੈ। ਸਾਡੇ ਦੋ ਰੋਡ ਸੀ ਪਹਿਲੇ ਬਣ ਚੁੱਕੇ ਹੈ, ਜੋ ਕਿ dasuya ਹਲਕੇ ਪਹਿਲਾ ਰੋਡ ਘੁਆੜ ਜੀਆਰ ਰੋਡ ਬਣਿਆ ਸੀ, ਉਸ ਤੋਂ ਬਾਅਦ ਹੁਣ ਸਵਾਰ ਰੋਡ ਬਣਿਆ ਹੈ। ਹੁਣ ਆ ਇਹ ਰੋਡ ਦਾ ਵੀ ਟੈਂਡਰ ਜਿਹੜਾ ਤਕਰੀਬਨ ਹੋ ਜਾਣਾ ਹੈ।
ਵੱਡੀਆਂ ਵੋਟਾਂ ਪਾ ਕੇ ਇਸ ਪਿੰਡ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਮੈਂਬਰ ਬਣੇ ਨੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਜਨਤਾ ਦੀ ਦੇਣ ਹੈ। ਜਨਤਾ ਨੂੰ ਅਹ, ਪਤਾ ਹੀ ਸੀ ਇਹ ਪਾਰਟੀ ਜਿਹੜੀ ਕੰਮ ਕਰਨ ਵਾਲੀ ਪਾਰਟੀ ਹੈ, ਉਹ ਉਹਨਾਂ ਮਗਰ ਲੱਗੀ ਹੈ। ਔਰ ਜਿੰਨੇ ਵੀ ਮੇਰੇ ਕਾਰਜਕਰਤਾ ਪੁਰਾਣੇ ਮੇਰੇ ਸਾਥੀ ਸੀਗੇ ਬੀਜੇਪੀ ਦੇ ਵੀ, ਉਹਨਾਂ ਨੇ ਵੀ ਸਾਥ ਦਿੱਤਾ ਇਹਨਾਂ ਦਾ, ਉਹ ਅੱਜ ਵੀ ਮੇਰੇ ਨਾਲ ਖੜੇ ਹੈ ਔਰ ਇਹ ਅੱਗੇ ਤੋਂ ਵੀ ਇਹ ਸਾਡੇ ਨਾਲ ਚੱਲਣਗੇ।